ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਤੇ ਹੋਵੋਗੇ। ਅੱਜ ਮੇਰਾ ਪੇਪਰ।
ਕਾਹਦਾ ਪੇਪਰ?
ਜੀਕੇ।
ਅੱਛਾ ਜੀ।
ਤੇ ਕੱਲ ਇੰਗਲਿਸ਼।
ਲਓ ਜੀ, ਨਵੂ ਦੇ ਪੇਪਰ ਹੋ ਗਏ ਆ ਸਟਾਰਟ। ਅੱਜ ਪਹਿਲਾ ਪੇਪਰ ਆ ਜੀਕੇ ਦਾ ਤੇ
ਕਲਾਸ ਹੀ ਖਾਣਾ ਆਉਂਦਾ।
ਨਾਲ ਨਾਲ ਮੈਨੂੰ ਆਪਣੀ ਟੈਸਟ ਕਾਪੀ ਵਿਖਾਉਣ ਡਈ ਹੈ ਜਿਹਦੇ ਤੇ ਟੈਸਟ ਹੁੰਦੇ ਆ।
ਮੰਮਾ, ਮੈਡਮਾਂ ਨੇ ਸਾਰੀਆਂ ਦੇ ਦਿੱਤੀਆਂ।
ਸਾਰੀਆਂ ਦਿੱਤੀਆਂ? ਹੁਣ ਦੇਣੀਆਂ ਹੀ ਆ।
ਮੰਮਾ, ਜਿੱਦਾਂ ਕੋਈ ਉਹਨਾਂ ਨੇ ਹਿੰਦੀ ਦੇ ਟੈਸਟ।
10 ਚੋਂ 10 ਨਾਲ ਸਟਾਰ।
8।
8, ਦੋ ਨੰਬਰ ਘੱਟ।
10।
ਮੈਥ ਚੋਂ 10 ਟੂ 10 ਨਾਲ ਸਟਾਰ।
ਮੇਰਾ ਫੇਵਰਟ ਸਬਜੈਕਟ।
1 ਆ ਕ੍ਰੋਸ ਹੋਇਆ।
ਈ ਉਦਣ ਮੇਰਾ ਬਰਥਡੇ ਸੀ, ਉਦਣ ਹੀ 14 ਆ ਗਏ।
20 ਚੋਂ 14 ਨੰਬਰ ਹੋਏ।
ਮੰਮਾ।
ਅੱਛਾ।
ਮੰਮਾ, ਜਿੱਦਣ ਮੇਰਾ ਪੇਪਰ ਸੀ ਨਾ, ਉਹ ਟੈਸਟ ਸੀ ਨਾ ਆਲਾ, ਉਦਣ ਹੀ ਮੇਰਾ ਬਰਥਡੇ ਸੀ ਤੇ ਮੇਰਾ ਫੇਵਰਟ ਸਬਜੈਕਟ ਦਾ ਟੈਸਟ।
20 ਚੋਂ 20 ਸਟਾਰ, 10 ਚੋਂ 10 ਸਟਾਰ, 10 ਚੋਂ 10 ਤੇ ਸਟਾਰ।
ਮੰਮਾ, ਆਹ ਵੇਖੋ ਮੈਡਮ ਨੇ ਕਿੱਦਾਂ, ਆਹ ਵੇਖੋ ਮੰਮਾ, ਮੈਮ ਨੇ ਕਿੱਦਾਂ ਪਾਇਆ ਸੋਹਣਾ ਜਿਹਾ।
ਕਵਰ ਕਰ ਗਈ ਕੁੜੀ ਗੱਲ ਨੂੰ। ਆ ਇੱਧਰ ਆ ਕਿੰਨੇ ਨੰਬਰ? ਵੈਰੀ ਗੁੱਡ, ਬਹੁਤ ਬਹੁਤ ਬੜੀਆ। ਇੱਧਰ ਵੀ ਕ੍ਰੋਸ ਹੀ ਚੱਲ ਰਹੇ ਨੇ। ਟਾਈਮ ਪੀਸ ਹੀ ਬੜੇ ਵਾਏ ਨਵੂ।
ਆ ਖੁਦ ਬਣਾਈ ਮੈਂ।
20 ਚੋਂ 18, 10 ਚੋਂ 10।
ਉਹ ਬੱਚੇ ਤੇ ਕੁੜੀ ਦੀ ਰੋਲ
18।
18।
ਘੁਮਾਤੀ ਵੱਜ ਕੇ ਤੇ ਜਿਹਦਾ ਕੁੜੀ ਨੂੰ ਕੁੱਟੀ ਜਾਂਦੇ ਆ, ਕੁੜੀ ਨੂੰ ਪਤਾ ਨਹੀਂ ਕੀ ਹੋਈ ਜਾਂਦਾ।
ਕ੍ਰੋਸ ਕ੍ਰੋਸ। ਲਾਈਟ ਚਲ ਗਈ ਨਵੂ। 20 ਚੋਂ।
ਇਹ ਚੱਲ ਗਈ।
14। ਆ ਵੀ ਚੱਲ ਗਈ।
ਉਦਾਂ ਤੇਰਾ ਮੈਥ ਤੇਰਾ ਫੇਵਰੇਟ, ਉਦਾਂ ਤੂੰ ਨੰਬਰ ਬੜੇ ਘੱਟ ਲੈ ਕੇ ਆਈ ਚ। 19।
ਇੱਕ ਹੀ ਮੰਮਾ ਗਲਤ ਆ। ਮੰਮਾ, ਇੱਕ ਹੋਰ ਲੈ ਕੇ ਆਵਾਂ?
ਆ ਪੇਪਰ ਯਾਦ ਕਰਨਾ ਵਾ।
ਮੈਂ ਘੱਟ ਲਿਆ ਨੰਬਰ।
ਮੈਂ ਉਹ ਟੈਸਟ ਹੋਏ ਨਾ, ਉਹਨਾਂ ਚ ਕਹਿਣ ਡਈ ਆ। ਨਵੂ।
ਬੱਤੀ ਪੇਜ ਚੱਲ ਗਈ।
ਪੰਜਾਬੀ ਦੇ ਨਾਲ ਹਿੰਦੀ। ਮੰਮਾ, ਮੈਂ ਪੰਜਾਬੀ ਐਂਡ ਹਿੰਦੀ। ਇਹਦੇ ਚ ਮੈਂ ਪੰਜਾਬੀ ਵੀ ਲਿਖ ਦਿੰਦੀ ਤੇ ਨਾਲ ਹਿੰਦੀ।
ਗਲਤੀ ਧੁੱਪਣ ਵਾਲੀ ਹੁੰਦੀ ਤੇ ਬੰਦਾ ਧੋ ਦੀ ਅੱਜ।
ਨਵਨੀਤ ਕੌਰ, ਹਿੰਦੀ ਦਾ ਟੈਸਟ।
10 ਚੋਂ?
9.5, 9.5।
ਅੱਧਾ ਨੰਬਰ ਘੱਟ ਤੇ ਇਹ 'ਚ ਪੂਰਾ ਇੱਕ ਨੰਬਰ ਘੱਟ।
ਮੰਮਾ, ਮੈਨੂੰ ਲੱਗਿਆ ਸੀ ਉਹ ਵਾਲਾ ਚਾਰ ਬਣਾਉਣਾ ਵਾ ਤੇ ਮੈਮ ਨੇ ਇਦਾਂ ਚਾਰ ਕਿਹਾ ਸੀ।
ਆਹ ਵਾਲਾ ਚਾਰ ਕਿਹੜਾ ਹੈ?
ਮਤਲਬ ਖਾਣ ਵਾਲਾ ਜਿਹੜਾ ਹੁੰਦਾ।
ਬੱਲੇ, ਆਏਗੀ ਤੂੰ ਫਸਟ, ਮੈਨੂੰ ਲੱਗਣ ਡਿਆ ਏ, ਆਏਗੀ ਤੂੰ। ਅੱਛਾ, ਰਾਜੇ ਤੋਂ ਰਾਣੀ ਦਾ ਵੀ ਨਹੀਂ ਪਤਾ ਤੈਨੂੰ?
ਉਹ ਮੈਂ ਭੁੱਲ ਗਈ।
ਰਾਜੀ ਲਿਖਤਾ ਹੀ ਉਹ।
ਮੈਂ ਭੁੱਲ ਗਈ।
ਕਿਉਂ ਭੁੱਲ ਗਈ?
ਕਲਾਸ ਉਦੋਂ ਪਹਿਲੇ, ਸਾਰਿਆਂ ਤੋਂ ਪਹਿਲਾਂ ਸੀ ਆ, ਪਹਿਲੇ ਵਾਲੇ ਆ।
ਰਾਜੇ।
ਆ ਪਹਿਲੇ ਈਜ਼ੀ ਹੁੰਦੇ ਸੀ। ਆ ਮੈਨੂੰ ਆ ਮੇਰੇ ਮਮਾ ਚਾਚਾ
ਚਾਚੀ, ਚਾਚੇ ਨਹੀਂ ਲਿਖਣਾ। ਪਿਆਰੀ ਭਾਦੀ। ਪਰ ਉਹਨਾਂ ਨੇ ਦੋ ਨੰਬਰ ਕਿਉਂ ਕੱਟੇ? ਇੱਕ ਰਾਈਟਿੰਗ ਦਾ?
ਆ, ਨਹੀਂ।
ਹਾਂ।
ਹੈਡਿੰਗ।
ਮਾਮਾ ਲਿਖਤਾ ਹੈ, ਮਾਮਾ ਤੋਂ ਮਾਮਾ ਬੜਾ।
ਮਾਮਾ ਤੋਂ ਮਾਮੀ ਲਿਖਿਆ ਸੀ। ਛੋਟਾ ਬੜਾ।
ਪਾਸ ਦੂਰ।
9.5, 8.5।
ਗਲਤੀ ਅੱਜ ਧਵਾਨ ਕੇ।
ਆ ਕੀ ਬਣਾਇਆ ਵਾ? ਸਿਰ? ਹਾਂ।
ਮੈਮ ਨੇ ਏਦਾਂ ਬਣਾਇਆ ਤੇ ਆਪਾਂ ਬਣਾਤਾ।
ਅੱਛਾ।
ਮੰਮਾ।
ਹਾਂ।
ਇੱਕ ਗੱਲ ਦੱਸਾਂ?
20 ਚੋਂ 20, 10 ਚੋਂ 10।
ਮੰਮਾ।
ਹਾਂਜੀ।
ਜਿਹੜੇ ਦਿਨ ਦੁੱਧ ਦੀ ਉਹ ਲੈਣ ਆਏ, ਦੁੱਧ ਲੈਣ ਆਏ ਸੀ ਨਾ, ਕੀ ਕਹਿੰਦੇ ਆ, ਹਨਾ, ਮੁੰਡੇ ਛੋਟੇ ਛੋਟੇ ਜਾਂ ਵੱਡੇ ਵੱਡੇ।
ਗਰਾਈ। ਹਾਂ, ਗਜਾ ਕਰਨ ਆਏ ਸੀ।
ਤੇ ਉਹਦੇ ਚੋਂ ਇੱਕ ਮੁੰਡਾ, ਉਹ ਜਿਹੜੀ ਪਾਲੇ ਦੀ ਦੁਕਾਨ ਨਹੀਂ ਆ, ਉਹਦੇ ਸਾਹਮਣੇ ਜਿਹੜਾ ਘਰ ਨਹੀਂ ਆ, ਉਧਰ ਰਹਿੰਦਾ ਨਾ, ਕਹਿਣ ਡਿਆ ਸੀ, ਅੱਜ ਟਿਊਸ਼ਨ, ਕੱਲ੍ਹ ਟਿਊਸ਼ਨ ਤੇ ਆਇਆ ਸੀ ਤੇ ਕਹਿਣ ਡਿਆ ਸੀ, ਤੇਰੀ ਮੰਮਾ ਤੇ ਇਹ ਇੱਦਾਂ ਇੱਦਾਂ ਵੀਡੀਓ ਬਣਾਉਣ ਡਈ ਸੀ ਸਾਡੇ ਸਾਹਮਣੇ।
ਅੱਛਾ।
ਇੱਦਾਂ, ਹੈਲੋ।
25 ਚੋਂ 25, ਗੁੱਡ। 22 ਚੋਂ 21, 16।
ਮੰਮਾ, ਪੰਜਾਬੀ ਵਾਲਾ ਲਿਖ ਲੈਂਦੀ ਜਨਵਰੀ ਫਰਵਰੀ।
ਅੱਛਾ ਜੀ, 17।
ਉਹ ਵੀ ਜ਼ਿਆਦਾ ਹੀ ਹੁੰਦੇ।
19.5 ਜ਼ਿਆਦਾ ਹੁੰਦੇ ਆ ਨਾ, ਬਹੁਤ ਜ਼ਿਆਦਾ ਹੁੰਦੇ ਆ। ਪੰਜੀਆਂ ਚੋਂ 12 ਬਹੁਤ ਜ਼ਿਆਦਾ ਹੁੰਦੇ ਆ। ਆਹ ਨਾ ਪੇਪਰ ਰੀਡ ਕਰ। ਵੇਖ ਲਿਆ ਅਸੀਂ, ਵੇਖ ਲਿਆ।
ਹਵਾ ਡਈ ਜੀ ਬਹੁਤ ਚੱਲਣ। ਨਵੂ, ਬੱਸ ਆਉਣ ਵਾਲੀ ਹੈ ਪੁੱਤ, ਪੇਪਰ ਰੀਡ ਕਰ ਲੈ ਇੱਕ ਵਾਰੀ। ਆ ਜਾ। ਕੱਲ੍ਹ ਤੇਰਾ ਪੇਪਰ ਇੰਗਲਿਸ਼ ਦਾ। ਹਾਂਜੀ। ਨਵੂ, ਆ ਜਾਓ।
ਮੰਮਾ, ਮੈਂ ਕੁਛ ਸੁਣਾ।
ਸੁਣਾਓ।
ਤੁਸੀਂ ਪਹਿਲਾਂ ਆ ਤੇ ਬੋਲੋ।
ਮੈਨੂੰ ਆਉਂਦਾ ਨਹੀਂ ਨਾ, ਫਿਰ ਮੈਂ ਕਿੱਦਾਂ ਬੋਲਾਂ?
ਫਿਰ ਮੈਂ ਤੇ ਕੁਛ ਸੁਣ ਲੈਂਦੀ।
ਨੇਮ।
Name any two festival of the Hindu.
ਹਾਏ। ਅੱਛਾ, ਹੁਣ ਆਨਸਰ ਦੇ ਇਹਦਾ। Two festival Hindu.
D I W A L E, Diwali.
ਹਾਂਜੀ। ਅੱਛਾ।
D U double S E H R A.
ਅੱਛਾ। ਹਾਂ।
Dussehra.
ਅੱਛਾ, ਨੇਮ ਐਨੀ ਟੂ ਫੈਸਟੀਵਲ ਆ ਗਈ ਆ।
ਕੀ?
ਹਾਂ।
ਕ੍ਰਿਸਚਨ।
ਨਹੀਂ, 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 ਅਗਲੇ, ਅਗਲਾ, ਅਗਲਾ, ਅਗਲਾ। ਉਹ ਤੋਂ ਵੀ ਉਹ ਆ ਵਾਲਾ ਫੈਸਟੀਵਲ।
ਆ ਮੈਨੂੰ ਵੀ ਨਹੀਂ ਪਤਾ।
ਤੈਨੂੰ ਨਹੀਂ ਪਤਾ। ਚੱਲ, ਫੈਸਟੀਵਲ ਬਾਏ ਉਹ ਦੂਜਾ ਕ੍ਰਿਸਮਸ, ਕ੍ਰਿਸਚਨ।
ਮੰਮਾ, ਮੰਮਾ, ਇਹਦੇ ਸਪੈਲਿੰਗ ਬੋਲੀਂ ਪਹਿਲਾਂ।
CHRIST। ਇਹ ਕੀ ਹੁੰਦਾ?
ਆ ਨਹੀਂ, ਆ ਮੈਨੂੰ, ਆ ਮੰਮਾ, ਮੈਨੂੰ ਪਤਾ ਕਿੱਦਾਂ ਹੁੰਦਾ ਆ, C H R I S
ਅੱਛਾ। I S T
ਲੇਕਿਨ ਅੱਗੇ ਨਹੀਂ ਲਿਖਿਆ ਤੇ MAS ਹੀ ਲਿਖ ਦੇਣਾ।
ਕ੍ਰਿਸਮਸ।
ਤੇ ਨਾਲ ਐਕਸਟਰਾ। ਆ ਲੈ ਸੁਣੋ, ਆ ਲੈ।
ਚੱਲ।
ਇੱਕ ਮਿੰਟ।
ਓਹੋ, ਰੱਟੇ ਵੱਜਣ ਡੇ ਰੱਟੇ। ਕੱਪੜੇ ਸਾਰੇ ਖਰਾਬ ਹੋ ਗਏ। ਆ ਲਓ ਪੇਪਰ ਜੇ ਇਦਾਂ ਇਹਦਾ। ਮੁੰਡਾ ਉੱਠ ਪੈਣਾ। ਇਹ ਕੀ ਹੁੰਦਾ? ਖਾਉ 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 ਖਾਉ।
ਮੰਮਾ, ਵੇਖੋ ਚੱਕਰੀ।
ਕਿੱਥੇ ਆ?
ਦੀਵਾਲੀ ਆ ਗਈ ਹੈ ਨਾ।
ਇਹਨੂੰ ਤੋੜ ਦੋ।
ਮੁੰਡਾ, ਉਹ ਪਾਪਾ ਵੀ ਸੁੱਤਾ ਤੇ ਮੁੰਡਾ ਵੀ ਸੁੱਤਾ, ਨਾ ਕਰ।
ਮੰਮਾ, ਹੁਣ ਮੈਂ ਤਾਂ ਚੀਟਿੰਗ ਮਾਰੂੰਗੀ।
ਚੀਟਿੰਗ ਇੱਥੇ ਤਾਂ ਮਾਰ ਲੇਂਗੀ, ਕਲਾਸ 'ਚ ਥੋੜੀ ਵੱਜਣੀ ਚੀਟਿੰਗ।
MUSEIML।
ਨਵਨੀਤਾ।
ਇਹਨੂੰ ਪਾਣਾ ਪਊ।
ਮਾਮੂ ਨੇ ਰਾਤੀ ਕੀ ਕਿਹਾ ਭਲਾ, ਕਿੰਨਵੇਂ ਨੰਬਰ ਤੇ ਆਉਣਾ? ਤੇਰੀ ਉਂਗਲ ਤੋਂ ਪਤਾ ਲੱਗ ਨਹੀਂ ਡਿਆ ਵੀ ਤੂੰ ਕਿੰਨਵੀਂ ਤੇ ਆਉਣਾ। ਕੀ ਕਿਹਾ ਸੀ ਮਾਮੂ ਨੇ, ਕਿੰਨਵੇਂ ਨੰਬਰ ਤੇ ਆਉਣਾ?
ਫਸਟ।
ਤੇ ਕਿੰਨਵੇਂ ਤੇ ਆਉਣਾ ਤੂੰ ਪਹਿਲਾਂ ਇਹ ਦੱਸ।
ਫਸਟ।
ਚੱਲ ਉਹ ਤੇ ਮਾਮੂ ਨੇ ਕਿਹਾ, ਤੂੰ ਕਿੰਨਵੇਂ ਤੇ ਆਏਂਗੀ?
ਫਸਟ।
ਤੇ ਜੇ ਨਾ ਆਈ ਤੇ? ਇਧਰ ਸਾਹਮਣੇ ਹੋ ਕੇ ਗੱਲ ਕਰਨਾ। ਓਏ, ਦੱਸ।
ਫਸਟ।
ਪੱਕਾ?
ਯੈਸ।
ਸੱਚੀ?
ਯੈਸ। ਮੈਨੂੰ।
ਐਰਕਾਂ ਨਵੂ ਦੌੜਾਂ ਚੋਂ ਆਈ ਆ ਸੈਕਿੰਡ ਨੰਬਰ ਤੇ। ਉਹ ਇਸ ਲਈ ਕਿਉਂਕਿ ਨਵੂ ਨੂੰ ਬੁਖਾਰ ਸੀ, ਖਾਂਸੀ ਸੀ, ਇਸ ਲਈ। ਦੁੱਧ ਤੇ ਨਹੀਂ ਉਬਲ ਗਿਆ?
ਦੇ ਦੋ ਮੈਨੂੰ।
ਨਹੀਂ, ਨਹੀਂ, ਨਹੀਂ। ਅੱਛਾ, ਇੱਧਰ ਆ, ਇੱਧਰ, ਇੱਧਰ ਆ, ਇੱਧਰ ਆ, ਲਾਈਟਿੰਗ ਨਹੀਂ ਸਹੀ ਆਉਂਦੀ। ਆਹ ਕੀ ਕਰਨ ਡਿਆ ਨਵੂ? ਇਹਦੇ ਕੋਲੋਂ, ਹਾਂ। ਨਵੂ ਹੀ ਆ। ਆਪਾਂ ਆਹ ਕਰ ਲੈ ਰੀਡ ਤੇ ਮੈਂ ਉੱਠਾਂ ਪੁੱਤ, ਮੈਂ ਆਹ ਕੰਮ ਕਰਨਾ।
ਈਜ਼ੀ ਆ।
ਨਹੀਂ, ਇਹ ਕਿਹੜਾ ਕੱਲਾ ਆਉਣਾ ਵਾ, ਕਿੰਨੇ ਆਉਣੇ ਆ ਕੁਐਸਚਨ ਆਨਸਰ।
ਆ ਵੀ ਆਉਂਦਾ ਮੈਨੂੰ। ਆ ਨਹੀਂ ਆਉਂਦਾ।
ਤੇ ਕਿੰਨੇ ਕਰਨਾ ਹੈ? ਮੈਂ? ਸਾਡੇ ਵਾਰੀ ਨਾ ਕੋਈ ਇੰਨੇ ਟਫ ਪੇਪਰ ਨਹੀਂ ਸੀ ਹੁੰਦੇ ਫਸਟ ਕਲਾਸ ਦੇ। ਸਾਡੇ ਆਉਂਦਾ ਹੁੰਦਾ ਸੀ ਊੜਾ, ਐੜਾ, ਈੜੀ।
ਸਾਰਿਆਂ ਤੋਂ ਪਹਿਲਾਂ ਹੁੰਦਾ ਸੀ ਨਾ, ਤੇ ਬਾਅਦ ਚੋਂ ਆ ਏਦਾਂ ਦੇ ਹੁੰਦੇ।
ਸਾਡੇ ਨਹੀਂ ਹੁੰਦੇ।
ਉਹ ਕੀ ਆ? ਆੜੂ ਹਨਾ?
ਬੇਰ ਆ।
ਉਹ ਸੱਚ, ਬੇਰ ਆ, ਬੇਰ। ਆੜੂ ਮੈਨੂੰ ਸਮਝ।
ਚਲੋ, ਨਵੂ ਕਰ ਲਿਆ ਆਪਣਾ ਪੇਪਰ ਯਾਦ ਤੇ ਮੈਂ ਓਨਾ ਤੱਕ ਕੰਮ ਕਰ ਲਾਂ।
ਮੰਮਾ, ਜਨਵਰੀ, ਫਰਵਰੀ।
ਮਿਲਦੇ ਆਂ। ਸਤਿ ਸ਼੍ਰੀ ਅਕਾਲ ਬੁਲਾ ਦੋ ਨਵੂ।
ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। Okay, bye.